ਸਤਿ ਸ਼੍ਰੀ ਅਕਾਲ ਜੀ। ਗੁਰਪ੍ਰੀਤ ਕੌਰ ਨੇ, ਜਿਨ੍ਹਾਂ ਦਾ ਦਸੰਬਰ 2026 ਤੱਕ ਦਾ ਸਟੂਡੈਂਟ ਵੀਜ਼ਾ ਅਪਰੂਵ ਹੋ ਕੇ ਆਇਆ, University of Canada West Vancouver ਪੜ੍ਹਨ ਚੱਲਿਆ, ਜਿੱਥੇ ਇਹਨਾਂ ਨੇ MBA ਦਾ ਕੋਰਸ ਚੂਜ਼ ਕੀਤਾ। ਪ੍ਰੋਫਾਈਲ ਬਾਰੇ ਦੱਸਣਾ ਚਾਹੁੰਦਾ ਕਿ ਪਹਿਲਾਂ ਇਹਨਾਂ ਨੇ ਇੱਥੇ BEd and MSc mathematics ਪੜ੍ਹੀ ਹੋਈ ਸੀਗੀ। ਉਸ ਤੋਂ ਬਾਅਦ 'ਚ ਲਗਾਤਾਰ 5 ਸਾਲ ਦਾ ਐਕਸਪੀਰੀਅੰਸ ਵੀ ਲਿਆ, ਜਿਹਦੇ ਵਿੱਚ ਇਹਨਾਂ ਨੇ ਟੀਚਿੰਗ ਕੀਤੀ ਐਂਡ 6.5 ਓਵਰਆਲ ਬੈਂਡ ਸਕੋਰ ਦੇ ਨਾਲ ਆਪਣਾ ਕੇਸ ਅਪਲਾਈ ਕੀਤਾ ਤੇ ਅੱਜ ਜਿਹੜਾ ਇਹਨਾਂ ਦਾ ਰਿਜ਼ਲਟ ਸਕਸੈਸਫੁਲੀ ਆਪਣੇ ਕੋਲੇ ਪਹੁੰਚ ਚੁੱਕਿਆ, ਤੁਸੀਂ ਦੇਖ ਸਕਦੇ ਆ। ਸੋ ਕਿਵੇਂ ਦਾ ਐਕਸਪੀਰੀਅੰਸ ਰਿਹਾ, ਜਾਣਦੇ ਹਾਂ। ਸੋ ਗੁਰਪ੍ਰੀਤ, ਸਭ ਤੋਂ ਪਹਿਲਾਂ ਤਾਂ congratulations.
Thank you so much, sir.
Gurpreet, ਕਿੱਦਾਂ ਪਤਾ ਲੱਗਾ ਸੀ Macro Global ਬਾਰੇ ਤੁਹਾਨੂੰ?
ਹਾਂਜੀ, ਮੇਰੇ ਰਿਲੇਟਿਵਸ ਨੇ ਵੀ ਇੱਥੋਂ ਵੀਜ਼ਾ ਰਿਸੀਵ ਕੀਤਾ ਸੀਗਾ। ਫਾਈਨਲੀ ਉਹਨਾਂ ਦਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ, ਤਾਂ ਫਿਰ ਮੈਨੂੰ ਵੀ ਉਹਨਾਂ ਨੇ ਗਾਈਡ ਕੀਤਾ। ਤਾਂ ਸੈਕੰਡਲੀ ਜਦੋਂ ਹੁਣ ਮੇਰੇ ਤੇ ਬੀਤਿਆ ਤਾਂ ਮੈਨੂੰ ਵੀ ਬਹੁਤ ਅੱਛਾ ਲੱਗਿਆ ਇੱਥੇ ਆ ਕੇ। ਮੈਨੂੰ ਲੱਗਦਾ ਵਿਦਇਨ 1 ਵੀਕ ਹੀ ਮੇਰਾ ਵੀਜ਼ਾ ਰਿਸੀਵ ਹੋ ਗਿਆ। If I talk about the guidance and the support of the Macro Global entire team, that was very good. The excellent work was done by the team members. Thank you.
Thank you. So ਤੁਸੀਂ ਵੀ ਕੋਈ ਆਪਣਾ ਕੇਸ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ ਕਿਸੇ ਵੀ ਨਜ਼ਦੀਕੀ ਆਫਿਸ ਵਿਜ਼ਿਟ ਕਰਕੇ ਜਾਣਕਾਰੀ ਲੈ ਸਕਦੇ ਹੋ। ਧੰਨਵਾਦ।